ਸਾਥੀਓ, ਇੱਕ ਕਸ਼ਮਕਸ਼ ਹੈ, ਕਹਿੰਦੇ ਕਿ ਜਦ ਨੌਜਵਾਨਾਂ ਨੂੰ ਮੌਕਾ ਹੀ ਨਹੀਂ ਮਿਲੇਗਾ ਤਾਂ ਕਿਵੇਂ ਹੋਵੇਗੀ ਚੰਗੇ ਕੰਮਾਂ ਦੀ ਪਹਿਲ। ਦੋਸਤੋ, ਹਾਲੇ ਤਾਂ ਸਰਕਾਰੀ ਇਹੀ ਗੱਲ ਹੈ ਕਿ ਸਿਰਫ ਤੁਹਾਨੂੰ ਖੁਆਬਾਂ ਦੇ ਦਿਖਾਣੇ ਆ ਮਹਿਲ ਦੋਸਤੋ, ਖੁਆਬਾਂ ਦੇ ਦਿਖਾਣੇ ਆ ਮਹਿਲ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ ਗੰਨਾ ਮਿੱਲ 'ਚ ਮੌਜੂਦ ਹਾਂ ਔਰ ਬਿਲਕੁਲ ਮੇਰੇ ਨਾਲ ਹਨੀ ਲੜੋਈਆ, ਉਹਦੇ ਸਾਥੀ ਮੌਜੂਦ ਨੇ। ਇਹਨੇ ਵੀਰ ਨੇ ਗੱਲਬਾਤ ਕੀਤੀ, ਸਾਨੂੰ ਦੱਸਿਆ ਕਿ ਕੁਝ ਇਸ਼ੂਜ਼ ਜਿਹੜੇ ਆ, ਕੁਝ ਪ੍ਰੋਬਲਮ ਜਿਹੜੀਆਂ ਇਹਨੂੰ ਆਪਣੀਆਂ। ਪ੍ਰੋਬਲਮ ਕੀ ਹੈ ਕਿ ਇਹਨਾਂ ਨੇ tendar ਪਾਇਆ ਸੀ, ਬਾਕੀ ਸਾਰੀ ਜਾਣਕਾਰੀ ਆਪਾਂ ਇਹਨਾਂ ਤੋਂ ਲੈਣਾ। ਇਹਨਾਂ ਨੇ ਕਿਹਾ ਜਦੋਂ ਮੈਂ tendar ਪਾਇਆ ਸੀ, ਜਿਹੜਾ ਦਿਨ ਘੋਸ਼ਣਾ ਦਾ ਸੀਗਾ ਕਿ tendar ਕਿਹਨੂੰ ਮਿਲਦਾ, ਉਸੇ ਦਿਨ ਨਵੀਆਂ ਚੀਜ਼ਾਂ, ਨਵੇਂ ਰੂਲਸ ਜਿਹੜੇ ਲਾਗੂ ਕਰ ਦਿੱਤੇ ਜਾਂਦੇ ਆ, ਜਿਸ ਲਈ ਇਹ ਐਲੀਜੀਬਲ ਹੀ ਨਹੀਂ ਹੋ ਸਕਦਾ। ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਸ਼ਾਇਦ ਰੂਲ ਬਣਾਏ ਹੀ ਤਾਂ ਗਏ ਤਾਂ ਜੋ ਇਹ ਐਲੀਜੀਬਲ ਨਾ ਹੋਵੇ, ਇਹ ਉਹ tendar ਨਾ ਪਾ ਸਕੇ। ਸੋ ਪੂਰੀ ਜਾਣਕਾਰੀ ਆਪਾਂ ਵੀਰ ਹਨੀ ਲੜੋਈਆ ਉਹਨਾਂ ਤੋਂ ਲੈਂਦੇ ਹਾਂ। ਹਨੀ, ਇੱਕ ਇੱਕ ਗੱਲ ਜਿਹੜੀ ਹੈ ਉਹ ਬਿਲਕੁਲ ਕੜਕਾ ਕੇ ਤੇ ਸੱਚ ਦੱਸਣੀ ਹੈ, ਆਪਾਂ ਝੂਠ ਬਿਲਕੁਲ ਨਹੀਂ ਬੋਲਣਾ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਇਹ ਕਹਿਣਾ ਜਿੱਦਾਂ ਮੈਂ ਇਹਨਾਂ ਹਾਂਜੀ ਹਾਂਜੀ ਹਾਂਜੀ, Nawanshahr ਦਾ ਹੀ ਹਾਂ ਮੈਂ।
ਆਪਣਾ ਨਾਮ ਮੈਂ ਦੱਸਦਾ, ਹਨੀ ਲੜੋਈਆ, ਰਹਿੰਦੇ ਕਿੱਥੇ ਆਪਾਂ? ਠੀਕ ਹੈ ਜੀ।
ਤੇ ਮੈਂ ਗੱਲ ਕਰਨੀ, ਇਹਨਾਂ ਨੇ 10-11 ਅਕਤੂਬਰ ਨੂੰ tendar ਇਸ਼ੂ ਕੀਤਾ ਸੀ ਮਿੱਲ ਵਾਲਿਆਂ ਨੇ, ਠੀਕ ਹੈ, ਹਾਂਜੀ।
ਕਿਹਨਾਂ ਨੇ? ਮਿੱਲ ਵਾਲੇ ਨੇ tendar ਸ਼ੁਰੂ ਕੀਤਾ।
ਤੇ ਮੈਂ tendar ਭਰਿਆ ਜਿੱਦਾਂ 23 ਤਰੀਕ ਲਾਸਟ ਸੀਗੀ, ਮੈਂ 22 ਨੂੰ ਭਰ ਦਿੱਤਾ।
ਅੱਛਾ, tendar ਕਿਸ ਚੀਜ਼ ਦਾ ਵੀਰੇ?
ਠੀਕ ਹੈ ਜੀ। ਇਹਨਾਂ ਨੂੰ ਕਿਤੇ ਪਤਾ ਕੇਨ ਫੀਡਿੰਗ ਦਾ tendar ਸੀਗਾ।
ਕੇਨ ਫਿਟਿੰਗ ਕੀ ਹੁੰਦੀ ਆ?
ਹਾਂਜੀ, ਜਿੱਦਾਂ ਗੰਨਾ ਹੁੰਦਾ ਉੱਪਰੋਂ ਚੱਕਦੇ ਆ, ਅੰਦਰ ਜਿਹੜੀ ਚੱਲਦੀ ਚੈਨ ਪਟੇ 'ਚ ਸਿੱਟਣਾ ਹੁੰਦਾ।
ਪਟੇ 'ਤੇ ਜਿਹੜਾ ਪਾਉ।
ਮੇਰੇ ਕੋਲ 21 ਬੰਦੇ ਕੰਮ ਕਰਦੇ ਸੀ।
ਠੀਕ ਹੈ ਜੀ।
ਪਿਛਲੇ ਸਾਲ ਮੈਂ ਹੀ ਲਿਆ ਸੀ ਠੇਕਾ।
ਅੱਛਾ, ਪਿਛਲੇ ਸਾਲ ਤੁਸੀਂ ਠੇਕਾ ਲਿਆ ਸੀ, ਠੀਕ ਹੈ।
ਹਾਂਜੀ। ਤੇ ਇਸ ਸਾਲ ਇੱਦਾਂ ਸੀ, ਮੈਂ 22 ਤਰੀਕ ਨੂੰ ਇਹ tendar ਭਰਿਆ, ਠੀਕ ਹੈ।
ਹੂੰ
ਜਿੱਦਾਂ ਇਹਨਾਂ ਨੂੰ ਕਿਸੇ ਨੂੰ ਪਤਾ ਲੱਗ ਗਿਆ ਕਿ ਇਹਨੇ ਵੀ ਭਰ ਦਿੱਤਾ, ਕਿਉਂਕਿ ਇਹ ਪਿਛਲੇ ਸਾਲ ਤੋਂ ਕਈ 10-12 ਸਾਲਾਂ ਤੋਂ ਉਹੀ ਬੰਦਾ ਠੇਕਾ ਲੈ ਰਿਹਾ ਸੀਗਾ।
ਹੂੰ ਹੂੰ ਤੇ ਪਿਛਲੇ ਸਾਲ ਤੁਹਾਨੂੰ ਕਿਵੇਂ ਠੇਕਾ ਮਿਲ ਗਿਆ?
ਤੇ ਮਤਲਬ ਇਹਨਾਂ ਨੇ 23 ਤਰੀਕ ਲਾਸਟ ਡੇਟ ਸੀ, ਉਹ ਮੈਂ ਲਾਸਟ ਡੇਟ 'ਤੇ ਭਰਿਆ, ਲਾਸਟ ਟਾਈਮ 'ਤੇ ਮੈਂ ਭਰ ਲਿਆ। ਇਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਸੀ ਨਵਾਂ ਬੰਦਾ ਇਨਵੋਲਵ ਹੋ ਰਿਹਾ। ਮੈਂ ਭਰ ਦਿੱਤਾ, ਮੈਨੂੰ ਮਿਲ ਗਿਆ। ਉਦੋਂ ਅਫਸਰ ਹੋਰ ਸੀਗੇ, ਵਧੀਆ ਅਫਸਰ ਸੀਗੇ, ਤੇ tendar ਮੇਰੇ ਕੋਲ ਆ ਗਿਆ ਵਾ।
ਅੱਛਾ, ਤੁਸੀਂ ਇਹਨਾਂ ਨੂੰ ਸੂਈ ਨਹੀਂ ਲੱਗਣ ਦਿੱਤੀ। ਭਾਜੀ ਇੱਕ ਮਿੰਟ, ਭਾਜੀ ਇੱਕ ਮਿੰਟ ਜੀ, ਤੁਸੀਂ ਉਹਨਾਂ ਨੂੰ ਸੂਈ ਨਹੀਂ ਲੱਗਣ ਦਿੱਤੀ, ਐਨ ਅਖੀਰਲੇ ਮੌਕੇ ਤੇ ਜਿਹੜਾ tendar ਭਰਿਆ ਤੇ ਉਹ ਟੈਕਨੀਕਲੀ ਤੁਹਾਨੂੰ ਹੀ ਮਿਲਣਾ ਸੀ।
ਹਾਂ, ਸੂਹ ਨਹੀਂ ਲੱਗਣ ਦਿੱਤੀ। ਹਾਂ, tendar ਮੈਨੂੰ ਮਿਲ ਗਿਆ। ਹਾਂਜੀ। ਤੇ ਐਤਕੀ ਹਾਂ, ਬਹੁਤ ਵਧੀਆ ਕੀਤਾ ਸੀ ਸਾਰਾ ਕੰਮ, ਐਨ ਵਧੀਆ ਸੀ, ਸਾਰੇ ਵਧੀਆ ਕੀਤਾ।
ਤੁਸੀਂ ਕੰਮ ਵਧੀਆ ਕੀਤਾ ਸੀ? ਕਿਸਾਨਾਂ ਦਾ ਕੀ ਕਹਿਣਾ ਸੀ?
ਜਦੋਂ ਮੈਂ ਪਿਛਲੇ ਸੀਗੇ ਜਿਹੜੇ ਠੇਕੇਦਾਰ ਸੀ, ਉਹਨਾਂ ਤੋਂ ਮੈਂ 30-40 ਹਜ਼ਾਰ ਰੁਪਇਆ ਰੇਟ ਘਟਾ ਕੇ tendar ਭਰਿਆ ਸੀ, ਉਹ 'ਚੋਂ ਵੀ ਮੈਂ ਪੈਸੇ ਬਚਾਏ।
ਹੂੰ
ਵਧੀਆ ਕੰਮ ਕੀਤਾ, ਸਾਰਾ ਕੁਛ ਹੋ ਗਿਆ ਜੀ। ਇਸ ਸਾਲ ਇੱਦਾਂ ਹੋਈ ਆ, 30 ਅਕਤੂਬਰ ਨੂੰ ਲਾਸਟ ਡੇਟ ਸੀ। ਆਹ ਦੇਖੋ ਲਿਖਿਆ ਆ, ਠੀਕ ਹੈ ਜੀ, ਦੇਖੋ 30 ਅਕਤੂਬਰ ਲਾਸਟ ਡੇਟ ਸੀਗੀ।
ਹੂੰ 23 ਅਕਤੂਬਰ, 23 ਅਕਤੂਬਰ ਨੂੰ ਲਾਸਟ ਡੇਟ ਹੈ ਜੀ।
ਹਾਂਜੀ ਹਾਂਜੀ, ਲਾਸਟ, ਠੀਕ ਹੈ ਜੀ। 24 ਨੂੰ ਇਹਨਾਂ ਨੇ ਓਪਨ ਕਰਨਾ ਸੀ, ਜੇ ਕਿਹਦੀ ਬਿਡਿੰਗ ਮਤਲਬ ਘੱਟ ਆ ਉਹਨੂੰ tendar ਮਿਲ ਜਾਣਾ ਸੀ, ਰਿਜ਼ਲਟ ਸੀਗਾ।
ਰਿਜ਼ਲਟ ਕੱਢਣਾ।
ਠੀਕ ਹੈ ਜੀ। ਇਹਨਾਂ ਨੇ ਇਹ ਚਾਲ ਖੇਲੀ ਆ, ਇਹ ਇਹਨਾਂ ਨੇ tendar ਨੂੰ ਆਹ ਦੇਖੋ ਰੀਨਿਊ ਕਰ ਦਿੱਤਾ। ਆਹ ਦੇਖੋ 24 ਤਰੀਕ ਨੂੰ।
24 ਨੂੰ ਰਿਜ਼ਲਟ ਕੱਢਣ ਦੀ ਜਗ੍ਹਾ ਇਹਨਾਂ ਨੇ tendar ਨੂੰ ਰੀਨਿਊ ਕਰਤਾ।
ਹਾਂ, ਇਹਨਾਂ ਨੇ tendar ਜਿੱਦਾਂ, ਹਾਂ, ਆਹ ਦੇਖੋ 24 ਤਰੀਕ ਆ।
ਦਿਖਾਓ ਜਰਾ।
ਆਹ ਦੇਖੋ, ਆਹ ਦੋ ਤਿੰਨ ਸ਼ਰਤਾਂ ਰੱਖ ਦਿੱਤੀਆਂ, ਜਿਹੜਾ ਬੰਦਾ ਐਲੀਜੀਬਲ ਨਾ ਹੋ ਸਕੇ, ਨਵਾਂ ਬੰਦਾ।
ਦੇਖੋ, ਇਹ 'ਚ ਲਿਖਿਆ, "The bidder must upload 2 year work satisfactory certificate." ਹੁਣ ਇਹ ਬੰਦਾ ਕਹਿੰਦਾ ਮੈਂ ਪਿਛਲੇ ਸਾਲ ਪਹਿਲੀ ਵਾਰੀ ਕੰਮ ਕੀਤਾ ਔਰ ਲੋਕ ਸੰਤੁਸ਼ਟ ਸੀਗੇ। ਹੁਣ ਇਹਦੇ ਕੋਲ 2 ਸਾਲ ਦਾ ਤਜਰਬਾ ਹੀ ਨਹੀਂ ਹੈਗਾ ਤਾਂ ਲੈ ਕੇ ਕਿੱਥੋਂ ਆਊਗਾ? ਜੇ ਨਵੇਂ ਬੰਦੇ ਨੂੰ ਕੋਈ ਮੌਕਾ ਹੀ ਨਹੀਂ ਦਊਗਾ, ਮੰਨ ਲਓ ਸਾਡਾ ਕੋਈ ਧੀ ਹੈ, ਕੋਈ ਪੁੱਤ ਹੈ, ਉਹਨੂੰ ਕੋਈ ਨੌਕਰੀ ਨਹੀਂ ਦਿੰਦਾ, ਉਹ ਜਿੱਥੇ ਵੀ ਨੌਕਰੀ ਲੈਣ ਜਾਂਦਾ ਉਹਨੂੰ ਕਹਿੰਦੇ ਕਿ ਪਹਿਲਾਂ 5 ਸਾਲ ਦਾ ਤਜਰਬਾ ਲੈ ਕੇ ਆ, 2 ਸਾਲ ਦਾ ਤਜਰਬਾ ਲੈ ਕੇ ਆ, ਫਿਰ ਨੌਕਰੀ ਤੇ ਰੱਖਾਂਗੇ। ਫਿਰ ਅਸੀਂ ਇੱਕ ਪਾਸੇ ਕਹੀਏ ਨੌਜਵਾਨ ਬਾਹਰ ਜਾਈ ਜਾਂਦੇ ਅੱਕ ਕੇ। ਤਾਂ ਇਹ ਵੀਰ ਦਾ ਕਹਿਣਾ, ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਇਹਨਾਂ ਜਦੋਂ tendar ਭਰਿਆ, ਉਸ ਤੋਂ ਬਾਅਦ ਜਿੱਦਣ tendar ਖੁੱਲ੍ਹਣਾ ਸੀਗਾ, ਪਤਾ ਲੱਗਣਾ ਸੀਗਾ ਕਿ ਰਿਜ਼ਲਟ 'ਚ tendar ਕਿਹਨੂੰ ਦਿੱਤਾ ਗਿਆ, ਉਦੋਂ ਨਵੀਆਂ ਸ਼ਰਤਾਂ ਰੱਖ ਦਿੱਤੀਆਂ ਗਈਆਂ।
ਨਵੀਆਂ ਸ਼ਰਤਾਂ ਨਹੀਂ ਤਾਂ ਪਹਿਲਾਂ ਹੁੰਦੀਆਂ, ਜਦੋਂ ਕਮੇਟੀ ਰੱਖਦੀ ਹੈ tendar, ਇਹ ਪਹਿਲਾਂ ਸ਼ਰਤਾਂ ਹੁੰਦੀਆਂ।
ਤੇ ਸਾਈਨ ਕਿਹਨੇ ਕੀਤੇ ਜੀ?
ਆ ਸਾਈਨ ਦੇਖੋ ਜੀ, ਜਿਹੜਾ ਸੀਓ ਆਇਆ, GM ਆਇਆ, ਇਹ ਨਵੇਂ ਆਏ ਆ, ਤੇ ਇੱਕ ਮੁੰਡਾ ਦੀਪਕ ਆ ਨਵਾਂ ਆਇਆ, ਉਹਨਾਂ ਕੋਲ ਕੰਮ ਕਰਾਇਆ ਇਹਨਾਂ ਨੇ।
ਦਿਖਾਓ ਜਰਾ ਇੱਧਰ।
ਦੀਪਕ ਆ ਇਹ।
ਸਾਈਨ ਕਿਹਦੇ ਕਿਹਦੇ ਚਾਹੀਦੇ ਹੁੰਦੇ ਆ?
ਇਹਨਾਂ ਦੇ ਸਾਈਨ ਚਾਹੀਦੇ, ਚੀਫ ਇੰਜੀਨੀਅਰ ਦੇ ਵੀ ਚਾਹੀਦੇ, ਉਹਦੇ ਸਾਈਨ ਹੈ ਨਹੀਂ ਇੱਥੇ।
ਓਕੇ।
ਉਹਨਾਂ ਨੂੰ ਵੀ ਪੁੱਛ ਸਕਦੇ ਆ ਤੁਸੀਂ ਸਾਰਾ ਚੀਫ ਇੰਜੀਨੀਅਰ ਨੂੰ ਕਿ ਇੱਥੇ ਹਾਂ ਵੀ ਆ tendar ਇਸ਼ੂ ਕੀਤਾ, ਉਹਨਾਂ ਦੇ ਸਾਈਨ ਹੈ ਨਹੀਂ ਸੀ।
ਅੱਛਾ, ਇੱਥੇ ਇੱਕ ਹੋਰ ਸ਼ਰਤ ਲਿਖੀ ਆ, "The bidder should be registered with the labour department, must upload a valid labour licence."
ਹਾਂਜੀ, ਲੇਬਰ ਲਾਇਸੈਂਸ ਦਾ ਇਹ ਪ੍ਰੋਸੀਜਰ ਆ, ਜਦੋਂ ਮੈਨੂੰ tendar ਆਰਡਰ ਇਸ਼ੂ ਹੁੰਦਾ, ਠੀਕ ਆ ਜੀ, 21 20 ਬੰਦੇ ਤੋਂ ਪਲੱਸ ਹੋਣੇ ਚਾਹੀਦੇ ਤਾਂ ਇਸ਼ੂ ਹੁੰਦਾ।
ਤੁਹਾਡੇ ਕੋਲ ਲੇਬਰ ਲਾਇਸੈਂਸ ਹੈਗਾ?
ਜਦੋਂ ਇਹ ਮੈਨੂੰ ਇਸ ਸਾਲ ਇਸ਼ੂ ਕਰੂਗੇ ਤੇ ਉਸ ਤੋਂ ਬਾਅਦ ਮੈਨੂੰ ਹੋਣਾ ਇਹ ਲਾਇਸੈਂਸ ਮਿਲਣਾ। ਇਹਨਾਂ ਨੇ ਜਾਣ ਕੇ ਇਹ ਸ਼ਰਤਾਂ ਵਿੱਚ ਰੱਖ ਦਿੱਤੀਆਂ ਕਿ ਪੁਰਾਣਾ ਚਾਹੀਦਾ ਇਹ।
ਪਰ ਕੋਈ ਅਣਗਹਿਲੀ ਲਾਪਰਵਾਹੀ ਨਾ ਹੋਵੇ ਤੁਹਾਡੇ ਕੰਮ 'ਚ।
ਨਹੀਂ, ਮੇਰਾ ਕੋਈ ਨਹੀਂ ਹੈਗਾ, ਤੁਸੀਂ ਪੁੱਛ ਸਕਦੇ ਹੋ। ਮੈਂ ਕੰਮ ਬਹੁਤ ਵਧੀਆ ਕੀਤਾ ਪਿਛਲਾ, ਹਾਂ, ਸਾਰਾ ਤਸੱਲੀ ਨਾਲ ਕੀਤਾ।
ਪਿਛਲੇ ਸਾਲ ਕੀਤਾ ਤੁਸੀਂ?
ਹਾਂ, ਇਹਨਾਂ ਨੇ ਹੁਣ ਜਾਣ ਕੇ, ਹਾਂ, ਸਾਰਾ ਕੁਝ ਮਿਲ ਗਿਆ, ਸਾਰਾ ਕੁਝ ਕਲੀਅਰ ਸੀ।
ਤੁਹਾਨੂੰ ਤੁਹਾਨੂੰ ਪੇਮੈਂਟ ਮਿਲ ਗਈ ਜੀ?
ਆ ਜਿਹੜੇ ਨਵੇਂ ਆਏ ਅਫਸਰ, GM ਆ ਗਿਆ ਨਵਾਂ, ਉਹ ਇੱਦਾਂ ਆ, ਨਕੋਦਰ ਦੇ ਹੀ ਆ GM ਸਾਹਿਬ, ਤੇ ਉਹ ਜਿਹੜਾ ਉਹ ਪੁਰਾਣਾ ਆ ਰਿਹਾ ਬੰਦਾ tendar ਲੈਂਦਾ 10-12 ਸਾਲਾਂ ਤੋਂ, ਉਹ ਵੀ ਨਕੋਦਰ ਦਾ ਹੀ ਆ।
ਉਹਦੇ ਪਿੱਛੇ ਕਾਰਨ ਕੀ ਹੈ? ਇਹ ਤੁਹਾਡਾ ਸ਼ੱਕ ਹੈ? ਇਹ ਤੁਹਾਨੂੰ ਸ਼ੱਕ ਆ।
ਹਾਂ, ਸ਼ੱਕ ਆ ਜੀ ਮੇਰਾ, ਹਾਂਜੀ, ਨਹੀਂ ਤਾਂ ਇਹ ਕਦੀ ਵੀ ਨਹੀਂ ਹੋ ਸਕਦੀਆਂ ਸ਼ਰਤਾਂ 24 ਨੂੰ ਕਿਉਂ ਕੀਤੀ ਇਹਨਾਂ ਨੇ?
ਤੇ ਆਪ ਜੀ GM ਸਾਹਿਬ ਨਾਲ ਗੱਲ ਕਰ ਲਈ ਤੁਸੀਂ?
ਕਰੋ ਜੀ ਤੁਸੀਂ ਸਵਾਲ ਕਰੋ ਤੁਸੀਂ ਇਹਨਾਂ ਨੂੰ ਕਿ ਕਿਉਂ ਇਹ ਚੇਂਜਿੰਗ ਕਿਉਂ ਕੀਤੀ ਹੈ?
ਆਓ ਆਓ, ਆਪਾਂ GM ਸਾਹਿਬ ਨਾਲ ਜਾ ਕੇ ਗੱਲ ਕਰਦੇ ਹਾਂ।
ਤੁਸੀਂ ਪਹਿਲਾਂ ਕਰ ਸਕਦੇ ਸੀ ਇਹ 23 ਤੋਂ ਪਹਿਲਾਂ, ਜੋ ਲਾਸਟ ਡੇਟ 23 ਸੀਗੀ, ਇਹ 23 ਤੋਂ ਬਾਅਦ ਇਹ ਚੇਂਜ ਕਿਉਂ ਹੋਇਆ? ਮਤਲਬ ਰਲੀ ਮਿਲੀ ਭਗਤ ਆ ਇਹ।
ਠੀਕ ਹੈ। ਤੁਹਾਨੂੰ ਲੱਗਦਾ ਕਿ ਸ਼ਰਤਾਂ ਬਣਾਈਆਂ ਹੀ ਤਾਂ ਗਈਆਂ
ਹਾਂ, ਬਣੀ ਇਹ ਤਾਂ ਆਇਆ, ਉਸ ਦਿਨ ਤਾਂ ਓਪਨ ਹੋਣਾ ਸੀ, ਉਦੋਂ ਤਾਂ ਰਿਜ਼ਲਟ ਆਣਾ ਸੀ, ਮੈਨੂੰ ਮਿਲਣਾ ਸੀਗਾ।
ਬਈ ਤੁਸੀਂ tendar ਨਾ ਲੈ ਸਕੋ।
ਹਾਂਜੀ, ਇਹਨਾਂ ਨੇ ਜਾਣ ਕੇ ਕੀਤਾ, ਰਲੀ ਮਿਲੀ ਭਗਤ ਆ, ਪੁੱਛ ਸਕਦੇ ਤੁਸੀਂ।
ਜੀ ਆ ਜਾਓ। ਭਾਜੀ, GM ਸਾਹਿਬ ਕਿੱਥੇ ਨੇ ਜੀ? GM ਸਾਹਿਬ ਭਾਜੀ ਕਿੱਥੇ ਨੇ? GM ਸਾਹਿਬ ਉੱਪਰ ਬਹਿੰਦੇ ਆ। ਦੇਖੋ, ਜੋ ਹਨੀ ਵੀਰ ਹੋਣਾ ਨੇ ਗੱਲਬਾਤ ਆਖੀ ਹੈ, ਉਹਨਾਂ ਨੇ ਇਹੀ ਕਿਹਾ ਕਿ ਇਹਨਾਂ ਨੂੰ ਲੱਗਦਾ ਕਿ ਸ਼ਰਤਾਂ ਇਸ ਕਰਕੇ ਬਣਾਈਆਂ ਗਈਆਂ ਨਵੀਆਂ ਤਾਂ ਜੋ ਹਨੀ ਜਿਹੜਾ tendar ਲਈ ਐਲੀਜੀਬਲ ਨਾ ਹੋ ਸਕੇ। ਹਨੀ ਉਹਨਾਂ ਦਾ ਕਹਿਣਾ। ਆਪਾਂ ਇਸ ਸਮੇਂ ਗੰਨਾ ਮਿੱਲ ਦੇ ਆਫਿਸ ਦੇ ਵਿੱਚ ਆ।
ਇਹ ਸਾਰੀਆਂ ਸ਼ਰਤਾਂ 23 ਤੋਂ ਬਾਅਦ ਹੋ ਸਕਦੀਆਂ ਸੀ, ਜੋ ਇਹਨਾਂ ਨੇ ਜਾਣ ਕੇ ਕੀਤਾ ਹੈ, ਬਿਲੀ ਰਲੀ ਮਿਲੀ ਭਗਤ ਆ।
ਮਤਲਬ ਪਹਿਲਾਂ ਤੁਹਾਡੇ ਜਿਹੜਾ ਤੁਸੀਂ tendar ਭਰਿਆ ਉਹਨੂੰ ਖੰਗਾਲ ਲਿਆ ਕਮੀਆਂ ਦੇਖ ਕੇ।
ਹਾਂ ਹਾਂ ਹਾਂ, 24 ਤਰੀਕ ਨੂੰ ਤਾਂ ਰਿਜ਼ਲਟ ਸੀਗਾ, ਇਹਨਾਂ ਨੇ ਫਿਰ ਦੋ ਸ਼ਰਤਾਂ ਰੱਖ ਕੇ ਰੀਨਿਊ ਕਿਉਂ ਕਰਤਾ, ਰੀਪਬਲਿਸ਼ ਕਰਤਾ?
ਜੀ ਆਜੋ, ਆਪਾਂ ਇੱਕ ਵਾਰੀ ਪੁੱਛ ਲੈਂਦੇ ਹਾਂ, ਫਿਰ ਅੰਦਰ ਚੱਲਦੇ ਹਾਂ।
ਹਾਂ, ਪੁੱਛੋ ਪੁੱਛੋ।
ਇਹਨਾਂ ਦੇ ਤਾਂ ਸਾਥੀਓ, GM ਸਾਹਿਬ ਨੇ ਅਸੀਂ ਆਫਿਸ 'ਚ ਗਏ ਸੀ, ਗੱਲਬਾਤ ਹੋਈ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ। ਉਹ ਕਹਿੰਦੇ ਉਹਨਾਂ ਨੇ ਹਨੀਤ ਨੂੰ ਕਿਹਾ ਕਿ ਤੁਸੀਂ ਆਪਣੀ ਐਪਲੀਕੇਸ਼ਨ ਦਿਓ, ਜੋ ਵੀ ਤੁਹਾਨੂੰ ਗਿਲੇ ਆ ਸਾਰੇ ਐਪਲੀਕੇਸ਼ਨ 'ਚ ਲਿਖੋ। ਔਰ ਨਾਲ ਦੀ ਨਾਲ ਇਹ ਵੀ ਪਤਾ ਲੱਗਿਆ ਕਿ ਇਹਨਾਂ ਨੇ ਆਪਣਾ ਐਕਸਪੀਰੀਅੰਸ ਬਾਬਤ ਇੱਕ ਲੈਟਰ ਦਿੱਤੀ ਸੀ, ਜਿਹਦੇ ਤੇ ਅੱਜ GM ਸਾਹਿਬ ਨੇ ਕਹਿੰਦੇ ਮੈਂ 11 ਵਜੇ ਮਾਰਨਿੰਗ 'ਚ ਸਾਈਨ ਕਰ ਚੁੱਕਾ। ਇਹਨਾਂ ਦਾ ਐਕਸਪੀਰੀਅੰਸ ਜਿਹੜਾ 1 ਸਾਲ ਦਾ ਹੈਗਾ, ਉਹਦੀ ਲੈਟਰ ਵੀ ਇਹਨਾਂ ਨੂੰ ਮਿਲ ਜਾਊਗੀ ਸਾਈਨ ਕਰਕੇ। ਤੇ ਇਹਨਾਂ ਨੇ ਆਪਣੀ ਸਾਰੀ ਪ੍ਰੋਬਲਮ ਦੱਸੀ ਹੈ ਔਰ ਅੰਦਰ GM ਸਾਹਿਬ ਨੇ ਤੇ ਬਾਕੀ ਜਿਹੜੇ ਹੋਰ ਅਫਸਰ ਸਾਹਿਬਾਨ ਬੈਠੇ ਸੀ, ਉਹਨਾਂ ਨੇ ਕਿਹਾ ਕਿ ਅਸੀਂ ਜਦ ਤੱਕ ਵੈਰੀਫਾਈ ਨਹੀਂ ਹੁੰਦਾ ਤਦ ਤੱਕ tendar ਕਿਸੇ ਹੋਰ ਨੂੰ ਨਹੀਂ ਦਿੰਦੇ। ਠੀਕ ਹੈ ਨਾ? ਇਹ ਗੱਲ ਅੰਦਰ ਹੋਈ ਹੈ ਨਾ ਜੀ?
ਹਾਂਜੀ ਹਾਂਜੀ, ਇਹ ਗੱਲ
ਠੀਕ ਹੈ।
ਪਰ ਇਹ ਆ ਸਰ, ਇਹ ਜਿੱਦਾਂ ਹੁਣ ਆਹ ਸ਼ਰਤਾਂ ਆ ਦੋ ਜਿਹੜੀਆਂ ਮੈਂ ਨਹੀਂ ਕਰ
ਹੋਈ, ਬਿਲਕੁਲ ਬਿਲਕੁਲ ਜੀ, ਗੱਲ ਹੋਈ ਹੈ।
ਬ੍ਰਦਰ, ਉਹ ਆਪਾਂ ਹੁਣ ਲਿਖ ਕੇ ਦੇਵਾਂਗੇ ਨਾ, ਤੇ ਉਹਨਾਂ ਨੇ ਗੱਲ ਕੀਤੀ ਹੈ।
ਸਕਦਾ। ਹਾਂਜੀ, ਇਹ ਲਿਖ ਕੇ ਮੈਂ ਦਊਂਗਾ, ਇਹ ਕੱਟੀਆਂ ਜਾਣ, ਕਿਉਂਕਿ ਮੈਂ ਪਿਛਲੇ ਸਾਲ tendar ਕਰ ਚੁੱਕਾ।
ਇਹ ਤੁਸੀਂ ਲਿਖ ਕੇ ਦਿਓ, ਤੁਸੀਂ ਇਹ ਗੱਲ ਤੁਸੀਂ ਲਿਖ ਕੇ ਦਿਓ।
ਹਾਂਜੀ, ਇਹ ਮੈਂ ਲਿਖ ਕੇ ਇਹਨਾਂ ਨੂੰ ਦਊਂਗਾ, ਬੇਨਤੀ ਇਹਨਾਂ ਨੂੰ ਲਿਖ ਕੇ ਦਊਂਗਾ।
ਤੁਹਾਡੀ ਜਿਹੜੀ ਇਹਨਾਂ ਦੀ ਮੇਨ ਗੱਲ ਮੈਂ ਅੰਦਰ GM ਸਾਹਿਬ ਤੱਕ ਵੀ ਕਨਵੇ ਕੀਤੀ ਹੈ ਕਿ ਜਦ ਲਾਸਟ ਈਅਰ ਇਹ ਮੁੰਡੇ ਨੇ ਕੰਮ ਕੀਤਾ, ਹੁਣ ਤੁਸੀਂ ਨਵੀਆਂ ਸ਼ਰਤਾਂ ਇਹ, ਕਿਉਂਕਿ 20 ਸਾਲਾਂ ਤੱਕ ਇਹ ਕੋਈ ਸ਼ਰਤ ਕਿਸ ਨੇ ਪਹਿਲਾਂ ਨਹੀਂ ਰੱਖੀ, ਹੁਣ ਕੋਈ ਵੀ tendar ਹੋਵੇ, ਹੁਣ ਜਿਹੜੀ ਇਹ ਨਵੀਂ ਸ਼ਰਤ ਰੱਖੀ ਉਹਦਾ ਕਾਰਨ ਕੀ ਹੈ, ਉਸ ਚੀਜ਼ ਨੂੰ ਵੀ ਵੈਰੀਫਾਈ ਕਰੋ, ਕਿਉਂਕਿ ਲਾਸਟ ਈਅਰ ਜਿਹਨੂੰ tendar ਮਿਲ ਸਕਦਾ ਤਾਂ ਹੁਣ ਕਿਉਂ ਨਹੀਂ ਮਿਲ ਸਕਦਾ?
ਹਾਂਜੀ, ਹਾਂ, ਨਵੀਆਂ ਕਿਉਂ ਰੱਖੀਆਂ? ਕਿਸੇ ਕਦੀ ਵੀ ਨਹੀਂ ਸੀ, ਕੋਈ tendar ਦੇਖ ਲਓ, ਉਹ ਵੀ ਜ਼ਰੂਰੀ ਹੈ।
ਇਹ ਸਾਡੇ ਸਵਾਲ ਸੀਗੇ। ਠੀਕ ਹੈ,
ਨਹੀਂ ਤਾਂ ਮੈਂ ਤਾਂ ਸਰ ਫਿਰ ਉੱਪਰ ਤੱਕ ਜਾਊਂਗਾ ਜੀ, ਇਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਉਹਨਾਂ ਤੱਕ ਕੰਪਲੀਟ ਪਾਊਂਗਾ।
ਉਹ ਹੁਣ ਤੂੰ ਸਾਡੇ ਤੱਕ ਆ ਗਏ, ਉੱਪਰ ਹੀ ਆ ਗਏ।
ਹਾਂ, ਬਸ ਵੀ ਜੇ ਨਾ ਹੋਇਆ, ਨਹੀਂ ਤਾਂ ਇਹਨਾਂ ਨੂੰ ਐਪਲੀਕੇਸ਼ਨ ਦਊਂਗਾ ਮੈਂ। ਠੀਕ ਹੈ ਜੀ, ਬਾਕੀ
ਕੋਈ ਗੱਲ ਨਹੀਂ ਯਾਰ, ਅਸੀਂ ਤੇਰੇ ਨਾਲ
ਇਹ ਤੁਹਾਨੂੰ ਰਿਟਰਨ 'ਚ ਜਵਾਬ ਦੇ ਦੇਣਗੇ, ਰਿਟਰਨ 'ਚ ਇਹਨਾਂ ਨੂੰ ਜਵਾਬ ਦੇਣਾ ਪਊਗਾ ਜੀ।
ਤੁਸੀਂ ਨਾਲ ਆ, ਸਾਰੇ ਨਾਲ ਆ। ਠੀਕ ਹੈ ਜੀ, ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਠੀਕ ਹੈ ਸੂਰੀ ਸਾਹਿਬ, thank you sir.
ਸਰ, thank you ਜੀ sir.